'ਚ ਖੜ੍ਹੇ ਆ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ। ਇੱਕ ਐਕਸੀਡੈਂਟ ਹੋਇਆ ਬਠਿੰਡਾ ਦੇ ਵਿੱਚ। ਅ, ਪੁੱਛਦੇ ਆ ਕਿਹਦਾ ਐਕਸੀਡੈਂਟ ਹੋਇਆ ਹੈ। ਤੇ ਨੌਜਵਾਨ ਵੈਲਫੇਅਰ ਸੁਸਾਇਟੀ ਵਾਲੇ ਜਿਹੜੇ ਆ ਵਲੰਟੀਅਰ, ਉਹ ਲੈ ਕੇ ਆਏ ਆ ਵੈਨ ਦੇ ਉੱਤੇ ਮੌਕੇ ਤੋਂ ਚੱਕ ਕੇ।
ਇੱਕ ਮੋਟਰਸਾਈਕਲ ਮੋਟਰਸਾਈਕਲ ਸਵਾਰ ਸੀ, ਇਹਨਾਂ ਨੂੰ
ਇੱਕ ਬੱਚਾ ਸੀਗਾ ਤੇ ਇੱਕ
ਇੱਕ ਗੁੜੀਆ ਜੀ, ਉਹਦਾ ਪੇਪਰ ਸੀਗਾ, ਇੱਕ ਉਹਨਾਂ ਦੇ ਦਾਦਾ ਜੀ।
ਕਰਨ ਇੱਕ ਛੋਟੀ ਬੱਚੀ ਸੀ ਤੇ ਇੱਕ
ਉਰੇ ਬਠਿੰਡਾ ਆਦੇਸ਼ ਹੋਸਪਿਟਲ ਕੋਲੇ ਐਕਸੀਡੈਂਟ ਹੋਇਆ ਗਾ, ਪੇਪਰ ਦਵਾ ਕੇ
ਮਹਿਲਾ ਸੀਗੀ, ਔਰਤ, ਤੇ ਉਹਨਾਂ ਦਾ ਐਕਸੀਡੈਂਟ ਹੋਇਆ। ਆਪਾਂ ਜਿਹੜੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਜਿਹੜੇ ਵਲੰਟੀਅਰ ਆ, ਉਹਨਾਂ ਨੂੰ ਪੁੱਛਦੇ ਆ ਵੀ ਕਾਹਦੇ ਨਾਲ।
ਮੋਟਰਸਾਈਕਲ ਨੇ ਫੇਟ ਮਾਰੀ ਤਾਂ ਐਕਸੀਡੈਂਟ ਹੋਇਆ ਗਾ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਬਾਈ? ਕੀ ਗੱਲ ਹੋਈ ਹੈ ਸਾਰੀ?
ਸਰ, ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ 'ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ 'ਤੇ ਇੱਕ ਐਕਸੀਡੈਂਟ ਹੋਇਆ। ਤਾਂ ਸਾਡੀ ਐਂਬੂਲੈਂਸ ਟੀਮ ਯਾਦਵਿੰਦਰ ਕੰਗ, ਅ, ਸਮਿਤ ਮਹੇਸ਼ਵਰੀ ਮੌਕੇ 'ਤੇ ਪਹੁੰਚੇ ਤਾਂ ਜਾ ਕੇ ਦੇਖਿਆ ਕਿ ਆਦੇਸ਼ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ। ਐਸਐਸਐਫ ਦੀ ਟੀਮ ਮੌਕੇ 'ਤੇ ਸੀ। ਅ, ਜਦੋਂ ਉਹਨਾਂ ਨੂੰ ਜਾ ਕੇ ਦੇਖਿਆ, ਕੋਈ ਅਣਪਛਾਤਾ ਮੋਟਰਸਾਈਕਲ ਇਹਨਾਂ ਨੂੰ ਫੇਟ ਮਾਰ ਗਿਆ, ਜੋ ਕਿ ਇੱਕ ਬਜ਼ੁਰਗ ਨੇ ਜੋ ਆਪਦੀ ਪੋਤੀ ਨੂੰ ਪਿੱਛੋਂ ਪੇਪਰ ਦਵਾ ਕੇ ਅ, ਵਾਪਿਸ ਆ ਰਹੇ ਸੀ, ਤਾਂ ਇਹਨਾਂ ਦੇ ਗੰਭੀਰ ਸੱਟਾਂ ਲੱਗੀਆਂ, ਅ, ਜਿਨ੍ਹਾਂ ਨੂੰ ਕਿ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ, ਕਿੰਨੀ ਗੰਭੀਰ ਹੈਗੀਆਂ
ਅ, ਗੁੜੀਆ ਦੇ ਫੇਸ 'ਤੇ ਕਾਫੀ ਸੱਟਾਂ ਜੀ ਅਤੇ ਬਜ਼ੁਰਗ ਦੇ ਪੈਰ 'ਤੇ ਅਤੇ ਗੋਡੇ 'ਤੇ ਕਾਫੀ ਸੱਟਾਂ ਜੀ।
ਤੇ ਕੀ ਹਾਲਾਤ ਆ ਹੁਣ, ਜਾ ਕੇ ਦਿਖਾਇਆ ਡਾਕਟਰ?
ਹਾਲਾਤ ਠੀਕ ਹੈ ਜੀ, ਡਾਕਟਰ ਸਾਹਿਬ ਇਲਾਜ ਕਰ ਰਹੇ ਜੀ ਸਿਵਲ ਹਸਪਤਾਲ ਵਿੱਚ।
ਕਿੱਥੇ ਜੀ ਹੋਇਆ ਐਕਸੀਡੈਂਟ?
ਇਹ ਆਦੇਸ਼ ਤੋਂ ਥੋੜ੍ਹਾ ਪਹਿਲਾਂ ਪੁਲ ਦੇ ਕੋਲ ਹੋਇਆ ਜੀ।
ਕਿ ਕਿਹੜੇ ਪਿੰਡ ਦੇ ਹੈ?
ਇਹ ਦਾਨੇ ਵਾਲੇ ਦੇ ਰਹਿਣ ਵਾਲੇ ਆ ਜੀ।
ਮੋਟਰਸਾਈਕਲ ਤੇ ਸੀ?
ਮੋਟਰਸਾਈਕਲ 'ਤੇ ਸੀਗੇ ਦੋਨੋਂ ਜਣੇ ਜੀ।
ਤੇ ਦੂਜੇ
ਕੋਈ ਅਣਪਛਾਤਾ ਮੋਟਰਸਾਈਕਲ ਮਾਰ ਕੇ ਫਰਾਰ ਹੋ ਗਿਆ ਜੀ।
ਫਰਾਰ ਹੀ ਹੋ ਗਿਆ।
ਜੀ ਜੀ
ਬਿਲਕੁਲ।
ਗੰਭੀਰ ਹੈ, ਸੱਟਾਂ ਲੱਗੀਆਂ?
ਹਾਂ ਜੀ, ਗੰਭੀਰ ਸੱਟਾਂ ਲੱਗੀਆਂ।
ਲਿਆਏ ਤੁਸੀਂ, ਚੱਕ ਲਿਆਏ ਉਹਨਾਂ ਨੂੰ?
ਹਾਂ, ਨੌਜਵਾਨ ਸੁਸਾਇਟੀ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਜੀ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਠੀਕ, ਡਾਕਟਰ ਕੀ ਕਹਿੰਦੇ ਡਾਕਟਰ?
ਡਾਕਟਰ ਉਹਨਾਂ ਦਾ ਟਰੀਟਮੈਂਟ ਕਰ ਰਹੇ ਆ ਜੀ, ਟਾਂਕੇ ਵਗੈਰਾ ਲਗਾ ਰਹੇ ਆ ਜਿੱਥੇ ਕੋਈ ਸੱਟ ਲੱਗੀ ਉਹਨਾਂ ਦੇ ਜੀ। ਜੀ।
ਖਤਰੇ ਤੋਂ ਬਾਹਰ ਹੈ?
ਬੱਚੇ ਦੀ ਉਮਰ ਕਿੰਨੀ ਕੁ ਹੈ?
ਖਤਰੇ ਤੋਂ ਬਾਹਰ ਆ ਜੀ। ਬੱਚੇ ਦੀ ਉਮਰ ਇੱਕੀ ਸਾਲ ਹੈ ਜੀ, ਬਾਪੂ ਜੀ ਦੀ ਉਮਰ ਪਝੱਤਰ ਸਾਲ ਹੈ ਜੀ।
ਪੇਪਰ ਦਵਾ ਕੇ ਆ ਰਹੇ ਸੀ?
ਪੇਪਰ ਦਵਾ ਕੇ ਆਪਣੀ ਪੋਤੀ ਨੂੰ ਆ ਰਹੇ ਸੀਗੇ ਜੀ, ਤਾਂ ਰਸਤੇ ਦੇ ਵਿੱਚ ਇਹਨਾਂ ਨਾਲ ਇਹ ਹਾਦਸਾ ਵਾਪਰ ਗਿਆ। ਸ਼ੁਕਰ ਕਰੋ ਕਿ ਪਿੱਛੋਂ ਕੋਈ ਗੱਡੀ ਨਹੀਂ ਆ ਰਹੀ ਸੀ, ਨਹੀਂ ਤਾਂ ਕੋਈ ਮੇਜਰ ਐਕਸੀਡੈਂਟ ਹੋ ਸਕਦਾ ਸੀ।
ਪੇਪਰ ਕਿੱਥੇ ਸੀ?
ਪੇਪਰ ਭੁੱਚੋ ਆਦੇਸ਼ ਕੋਲੇ ਇਹਨਾਂ ਦਾ ਪੇਪਰ ਸੀਗਾ, ਉੱਥੋਂ ਵਾਪਿਸ ਆ ਰਹੇ ਸੀ ਤਾਂ ਕੋਈ ਅਣਪਛਾਤਾ ਵਹੀਕਲ ਇਹਨਾਂ ਨੂੰ ਅ, ਫੇਟ ਮਾਰ ਕੇ ਚਲਾ ਗਿਆ, ਫਰਾਰ ਹੋ ਗਿਆ ਜੀ ਮੌਕੇ ਤੋਂ।
ਇਹ ਵੀ ਇਹ ਕਾਸਤੇ ਸੀਗੇ ਜੀ?
ਦਾਦੀ ਅ, ਦਾਦਾ ਤੇ ਪੋਤੀ।
ਇਹ ਮੋਟਰਸਾਈਕਲ ਤੇ। ਤਾਂ ਦਾਦਾ ਪੁੱਤੀ ਹੈ ਜਿਨ੍ਹਾਂ ਦਾ ਐਕਸੀਡੈਂਟ ਹੋਇਆ। ਕਈ ਵਾਰ ਐਂ ਹੁੰਦਾ ਵੀ ਆਪਾਂ ਸਹੀ ਹੁੰਦੇ ਹਾਂ ਤੇ ਅਗਲਾ ਅੱਗੋਂ ਜਿਹੜਾ ਹੁੰਦਾ ਸਾਹਮਣੇ ਵਾਲਾ, ਆਪਾਂ ਆਪਦੀ ਸਾਈਡ ਚੱਲਦੇ ਹੁੰਦੇ ਹਾਂ, ਪਰ ਅਗਲਾ ਜਿਹੜਾ ਹੁੰਦਾ ਅੱਗੋਂ ਉਹਦਾ ਨਹੀਂ ਪਤਾ ਹੁੰਦਾ ਵੀ ਕਿਹੜੇ ਪਾਸੋਂ ਮੁੜੂਗਾ, ਕਿੱਧਰ ਜਾਊਗਾ।
ਧਿਆਨ ਨਾਲ ਚਲਾਇਆ ਕਰੋ।
ਅਨ ਐਕਸਪੀਰੀਅੰਸ, ਬਗੈਰ ਤਜਰਬੇ ਤੋਂ ਜਿਹੜੀ ਹੈ ਉਹ ਇਹੀ ਡਰਾਈਵਿੰਗ ਹੁੰਦੀ ਹੈ ਕਿ ਆਪਾਂ ਨੂੰ ਉਨੀ ਕੁ ਸਪੀਡ ਰੱਖਣੀ ਚਾਹੀਦੀ ਹੈ, ਉਹਨਾਂ ਕੁ ਆਪਾਂ ਨੂੰ ਪਹਿਲਾਂ ਹੀ ਅਲਰਟ ਰਹਿਣਾ ਚਾਹੀਦਾ ਵੀ ਮੌਕੇ 'ਤੇ ਜਦੋਂ ਕੋਈ ਇਸ ਤਰ੍ਹਾਂ ਦੀ ਹੋਣ ਲੱਗੇ ਘਟਨਾ ਤੇ ਆਪਾਂ ਨੂੰ ਉਸੇ ਟਾਈਮ ਸੰਭਾਲ ਸੰਭਾਲ ਸਕੀਏ ਆਪਣੇ ਆਪ ਨੂੰ ਤੇ ਆਪਣੇ ਵਹੀਕਲ ਨੂੰ। ਤਾਂ ਕਈ ਵਾਰ ਥੋੜ੍ਹੀ ਜਿਹੀ ਅਣਗਹਿਲੀ ਕਰਕੇ ਹੁੰਦਾ ਐਕਸੀਡੈਂਟ ਕੋਈ ਨਾ ਕੋਈ, ਜਾਂ ਆਪਾਂ ਆਪਣੀ ਅਣਗਹਿਲੀ ਹੁੰਦੀ ਹੈ ਜਾਂ ਸਾਹਮਣੇ ਵਾਲੇ ਦੀ ਅਣਗਹਿਲੀ ਹੁੰਦੀ ਹੈ। ਤਾਂ ਭੁੱਚੋ ਰੋਡ 'ਤੇ ਆਪਣੀ ਪੋਤੀ ਨੂੰ ਪੇਪਰ ਦਵਾ ਕੇ ਆ ਰਹੀ ਸੀ ਇਹ ਬਾਪੂ ਜੀ, ਤਾਂ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਇੱਕੀ ਸਾਲ ਦੀ ਬੱਚੀ ਹੈ ਤੇ ਬਾਪੂ ਜੀ ਬਜ਼ੁਰਗ ਨੇਗੇ, ਉਹਨਾਂ ਦੇ ਸੱਟਾਂ ਵੱਜੀਆਂ, ਗੰਭੀਰ ਸੱਟਾਂ, ਚਿਹਰਾ ਵੀ ਜ਼ਖਮੀ ਹੋ ਗਿਆ ਬੱਚੀ ਦਾ ਤੇ ਬਾਪੂ ਜੀ ਦੇ ਵੀ ਸੱਟਾਂ ਵੱਜੀਆਂ ਨੇ। ਤਾਂ ਨੌਜਵਾਨ ਵੈਲਫੇਅਰ ਸੁਸਾਇਟੀ ਵਾਲੇ ਮੌਕੇ 'ਤੇ ਜਿਹੜੇ ਆ ਮੌਕੇ ਤੇ ਪਹੁੰਚ ਗਏ ਸੀ ਬੱਚੇ, ਤਾਂ ਉਹਨਾਂ ਨੇ ਹਸਪਤਾਲ 'ਚ, ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਆ ਕੇ। ਫਿਲਹਾਲ ਟਰੀਟਮੈਂਟ ਕਰ ਰਿਹਾ ਡਾਕਟਰ। ਹਾਲਾ ਹਾਲਤ ਜਿਹੜੀ ਹੈ ਗੰਭੀਰ ਹੈ ਉਹਨਾਂ ਦੀ। ਤਾਂ ਸਾਨੂੰ ਇਹ ਹੈ ਵੀ ਉਨੀ ਕੁ ਸਪੀਡ ਰੱਖਣੀ ਚਾਹੀਦੀ, ਉਹਨਾਂ ਦਾ ਅਲਰਟ ਰਹਿਣਾ ਚਾਹੀਦਾ ਵੀ ਮੌਕੇ ਤੇ ਕਈ ਵਾਰ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਸਾਡਾ ਅਸੀਂ ਕੰਟਰੋਲ ਕਰ ਸਕੀਏ ਆਪਣੇ ਵਹੀਕਲ ਨੂੰ। ਕਈ ਵਾਰ ਆਪਾਂ ਸਹੀ ਹੁੰਦੇ ਹਾਂ ਤਾਂ ਸਾਹਮਣੇ ਵਾਲੇ ਦਾ ਪਤਾ ਨਹੀਂ ਹੁੰਦਾ ਕਿੱਧਰ ਨੂੰ ਮੋੜੂਗਾ ਤੇ ਕਿੱਧਰ ਜਾਊਗਾ। ਉਸੇ ਤਰ੍ਹਾਂ ਐਕਸੀਡੈਂਟ ਹੁੰਦਾ, ਇੱਕ ਇੱਕ ਜਣੇ ਦੀ ਅਣਗਹਿਲੀ ਜ਼ਰੂਰ ਹੁੰਦੀ ਹੈ, ਕੋਈ ਐਕਸੀਡੈਂਟ ਹੁੰਦਾ ਤਾਂ ਰੋਡ ਤੇ ਚੱਲਦੇ ਵਕਤ ਹਮੇਸ਼ਾ ਜਿਹੜਾ ਟ੍ਰੈਫਿਕ ਦੇ ਰੂਲ ਹੈ ਉਹਨਾਂ ਦੀ ਆਪਾਂ ਪਾਲਣਾ ਕਰੀਏ, ਤਾਂ ਅਲਰਟ ਰਹੀਏ, ਸਲੋ ਚਲਾਈਏ ਵਹੀਕਲ, ਖਾਸ ਕਰਕੇ ਹਾਈਵੇ ਤੇ। ਗਲੀਆਂ 'ਚ ਸਾਰੇ ਕਿਤੇ ਅੱਜ ਕੱਲ੍ਹ ਭੀੜ ਹੋਣ ਲੱਗ ਗਈ। ਸੋ ਫਿਲਹਾਲ ਜਿਹੜੀ ਹੈ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ, ਤਾਂ ਦੇਖਦੇ ਹਾਂ ਕੋਈ ਅਪਡੇਟ ਹੋਈ ਤਾਂ ਤੁਹਾਨੂੰ ਦਿਖਾਵਾਂਗੇ। ਦੇ ਦਿਓ ਆਪਣਾ ਚੈਨਲ Panj Pani Tv. ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।
ਹਾਂਜੀ, ਇੱਥੋਂ ਵਾਲਾ ਵੀ ਭੇਜ।